ਸੀ ਕਿ ਭਾਈ ਅੰਮ੍ਰਿਤਪਾਲ ਦਾ ਗਰੁੱਪ ਉਹ ਅੱਗੇ ਲੱਗਾ ਕਰ। ਉਹ ਕੀ ਕਰਦੇ ਆ ਵੀ ਜਦੋਂ ਸਾਰਿਆਂ ਨੂੰ ਜੋ ਰਾਸ਼ਨ ਜਿਹਨੂੰ ਆਇਆ ਚਲਾਈ ਜਾਓ। ਅਸੀਂ ਬੇਨਤੀ ਕੀਤੀ ਉਹਨਾਂ ਨੂੰ ਹੱਥ ਜੋੜ ਕੇ ਵੀ ਸਾਡੇ ਜਿਹੜੇ ਲੋਕਲ ਬੰਦੇ ਆ ਉਹਨਾਂ ਨੂੰ ਨਾਲ ਲੈ ਕੇ ਤੇ ਤੁਸੀਂ ਇਹਦਾ ਦੋ ਚਾਰ ਮੈਂਬਰ ਸਾਡੇ ਲਾਗੇ ਜਦੋਂ ਕੋਈ ਚੀਜ਼ ਵੰਡਣੀ ਆ ਉਹਨਾਂ ਨੂੰ ਦੱਸ ਕੇ ਵੰਡਿਆ ਕਰੋ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਸੰਗਤ ਨੇ ਦਿੱਤਾ ਹੜ੍ਹ ਪੀੜਤਾਂ ਨੂੰ, ਤੇ ਹੜ੍ਹ ਪੀੜਤਾਂ ਨੂੰ ਦਿਓ। ਉਹ ਸਾਨੂੰ ਕਹਿੰਦੇ ਵੀ ਇਹ ਸਾਡਾ ਜਿਹੜਾ ਵਾ ਪੂਰੇ ਪੰਜਾਬ ਦਾ। ਤੇ ਅਸੀਂ ਕਿਹਾ ਵੀ ਬਾਬਾ ਜੀ, ਅਸੀਂ 2024 27 ਚ ਇਲੈਕਸ਼ਨ ਨਹੀਂ ਜਿੱਤਣੀ, ਜਿਹਨੇ ਜਿੱਤਣੀ ਉਹ ਆਪਣੀ ਇਲੈਕਸ਼ਨ ਕੱਢੇ, ਵੱਖਰੀ ਗੱਲ। ਤੇ ਪਰ ਇਹ ਬੇਨਤੀ ਆ ਵੀ ਇਦਾਂ ਰਲ ਕੇ ਚੱਲੀਏ। ਚਲੋ ਨਹੀਂ ਸਾਡਾ ਚੱਲਿਆ, ਫਿਰ ਸਾਨੂੰ ਇਹ ਲੋਕਲ ਕਮੇਟੀ ਉਹਨਾਂ ਤੋਂ ਬਾਅਦ ਬਣਾਉਣੀ। ਅਸੀਂ ਚਾਹੁੰਦੇ ਆ ਵੀ ਸਾਡਾ ਇੱਕ ਤਾਂ ਤੁਸੀਂ ਵੀ ਆਪਣੇ ਲੈਵਲ ਤੇ ਆਵਾਜ਼ ਚੁੱਕਣੀ ਆ ਵੀ ਇਹ ਜਿਹੜਾ ਦਰਿਆ ਵਗਦਾ, ਇਹ ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਵਿੱਚ, ਜਿਹੜੀ ਸਾਡੇ ਤੇ ਇੱਕ ਧੱਬਾ ਲੱਗਾ ਵੀ ਇਹ ਲੋਕਾਂ ਨੇ ਦਰਿਆਵਾਂ ਦੀਆਂ ਜ਼ਮੀਨਾਂ ਮੱਲੀਆਂ। ਅਸੀਂ ਦਰਿਆ ਦੀ ਜ਼ਮੀਨ ਨਹੀਂ ਮੱਲੀ, ਸਗੋਂ ਦਰਿਆ ਨੇ ਸਾਡੀ ਜ਼ਮੀਨ ਮੱਲੀ, ਕਿਉਂਕਿ ਆਹ ਧੁੱਸੀ ਬੰਨ੍ਹ ਨੇ ਸਾਨੂੰ ਮਾਰਿਆ। 57 58 ਦੇ ਵਿੱਚ ਜਦੋਂ ਇਹ ਧੁੱਸੀ ਬੰਨ੍ਹ ਲੱਗਿਆ, ਉਦੋਂ ਪਹਿਲਾਂ ਸਾਡੇ ਜ਼ਮੀਨ ਇੱਥੇ ਪਾਣੀ ਨਹੀਂ ਖੜਦਾ, ਸੁਲਤਾਨਪੁਰ ਦੀਆਂ ਕੰਧਾਂ ਨਾਲ ਵੱਜਦਾ ਸੀ।
ਅੱਛਾ, ਪਾਣੀ ਵੈਸੇ ਜਾਂਦਾ।
ਪਾਣੀ ਖਿੱਲਰ ਜਾਂਦਾ ਸੀ ਤੇ ਸੁਲਤਾਨਪੁਰ ਲੋਧੀ 'ਚ ਪਾਣੀ ਹੁੰਦਾ ਸੀ ਤੇ ਸਾਡੇ ਏਰੀਆ ਜਿਹੜਾ ਇਹ ਬਚ ਜਾਂਦਾ ਸੀ। ਉਸ ਤੋਂ ਬਾਅਦ ਜਿਵੇਂ ਇਹ ਜਿਹੜਾ ਬੰਨ੍ਹ ਵੀ ਲਾਇਆ ਗਿਆ ਵਾ, ਇਹ ਸਰਕਾਰਾਂ ਵੱਲੋਂ ਸਿਰਫ ਪੰਜਾਬ ਲਈ ਨਹੀਂ ਲਾਇਆ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਲਾਇਆ ਗਿਆ। ਇਹ ਲਾਇਆ ਗਿਆ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ। ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਹਰੀਕੇ ਹੈੱਡਵਰਕ ਬਣਾਇਆ ਗਿਆ, ਉੱਥੇ ਜ਼ਮੀਨ ਅਕਵਾਇਰ ਹੋਈ ਤੇ ਨਹਿਰਾਂ ਦੀ ਵੀ ਜ਼ਮੀਨ ਅਕਵਾਇਰ ਹੋਈ। ਉਸ ਤੋਂ ਪਿੱਛੇ ਜਿੱਥੋਂ ਪਾਣੀ ਆ ਰਿਹਾ, ਕੋਈ ਅਕਵਾਇਰ ਨਹੀਂ ਹੋਈ। ਤੇ ਜਦੋਂ ਪਾਣੀ ਉਹਨਾਂ ਹਰੀਕੇ ਹੈੱਡ ਬਣਾਇਆ ਤੇ ਪਾਣੀ ਨੂੰ ਰੋਕਿਆ ਤਾਂ ਪਾਣੀ ਖਿੱਲਰਿਆ, ਫਿਰ ਇਹਨਾਂ ਨੇ ਬੰਨ੍ਹ ਲਾਇਆ ਵੀ ਪਾਣੀ ਨੂੰ ਰੋਕ ਕੇ ਤੇ ਡਾਫ ਲਾ ਕੇ ਚੜਾਉਣਾ। ਉਹ ਜਦੋਂ ਪਾਣੀ ਸਾਡੇ ਏਰੀਏ ਦੇ ਵਿੱਚ ਉਦੋਂ ਤੋਂ ਫਿਰ ਖਿੱਲਰਨ ਲੱਗ ਗਿਆ। ਜਦੋਂ ਹੜ੍ਹ ਆਉਂਦਾ, ਹਰ ਸਾਲ ਅਸੀਂ ਹੜ੍ਹ ਪ੍ਰਭਾਵਿਤ ਆ। ਤੇ ਹੁਣ ਅਸੀਂ ਇਸ ਚੀਜ਼ ਦੀ ਆਵਾਜ਼ ਚੁੱਕਦੇ ਹਾਂ। ਅਸੀਂ ਇੱਕ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੀ ਬਣਾਈ ਤੇ ਜਿਉਂ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰੇ ਸਾਡੇ ਨਾਲ ਕਮੇਟੀ ਮੈਂਬਰ ਜੁੜੇ ਆ ਜਿਹੜੇ ਹੜ੍ਹ ਪੀੜਤ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਲੈਵਲ ਤੇ ਇਹ ਗੱਲ ਕਰੋ ਕਿ ਇਸ ਦਰਿਆ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਹੜਾ ਗੋਇੰਦਵਾਲ ਸਾਹਿਬ ਤੋਂ 1 ਕਿਲੋਮੀਟਰ ਦੇ ਵਿੱਚ ਹੀ ਲੰਘਦਾ, ਸਾਡੇ ਆ ਕੇ ਚੌੜਾ 7 ਕਿਲੋਮੀਟਰ ਹੋਏਗਾ ਜੀ ਏਰੀਆ। ਤੇ ਜੇ ਅੱਗੇ ਇਹਨਾਂ ਨੇ ਸਰਕਾਰਾਂ ਨੂੰ ਅਸੀਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਚਾਹੁੰਦੇ ਜੇ ਵੀ 1 ਕਿਲੋਮੀਟਰ ਤੋਂ ਵੱਧ ਏਰੀਆ ਰੱਖਣਾ, ਤੇ ਤੁਸੀਂ ਇਦਾਂ ਕਰੋ ਵੀ ਅੱਗੇ 2 ਕਿਲੋਮੀਟਰ, 3 ਕਿਲੋਮੀਟਰ, ਜਿੰਨਾ ਰੱਖਣਾ ਰੱਖ ਲਓ। ਸਾਡੀ ਜ਼ਮੀਨ ਜਿਹੜੀ ਆ ਉਹਨੂੰ ਅਕਵਾਇਰ ਕਰੋ, ਉਹਦੇ ਵਿੱਚ ਦਰਿਆ ਵਗਾਓ ਡੂੰਘਾ 15-20 ਫੁੱਟ ਤੇ ਬੰਨ੍ਹ ਲਾ ਦਿਓ ਤੇ ਸਾਨੂੰ ਬਚਾ ਲਓ। ਹੁਣ ਜਿਹੜਾ ਸਾਡਾ ਦਰਿਆ ਵਾ, ਇਹਦੇ ਵਿੱਚ ਜਦੋਂ ਪਾਣੀ ਘਟ ਗਿਆ ਨਾ ਜੀ, ਤੇ 3 ਫੁੱਟ ਪਾਣੀ ਰਹਿ ਜਾਣਾ। 3 ਫੁੱਟ ਸੁੱਕ ਗਿਆ ਤੇ ਕਹਿਣਾ ਦਰਿਆ ਸੁੱਕ ਗਿਆ, 3 ਫੁੱਟ ਵੱਧ ਗਿਆ ਤੇ ਕਹਿਣਾ ਦਰਿਆ ਭਰ ਗਿਆ। ਇਹ ਚੀਜ਼ ਆ, ਨਾ ਡੀਸਿਲਟਿੰਗ ਹੁੰਦੀ ਆ ਤੇ ਨਾ ਸਾਨੂੰ ਇੱਥੋਂ ਮਤਲਬ ਲੋਕਾਂ ਨੂੰ।
ਅੱਛਾ, ਕਿੰਨੀ ਕਿੰਨੀ ਮਿੱਟੀ ਛੱਡ ਕੇ ਆਉਂਦਾ ਹੁਣ ਇਹ ਦਰਿਆ?
ਇਹ ਦਰਿਆ ਜਿਹੜਾ ਜੀ ਵੇਖੋ, ਜਦੋਂ ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਲੰਘਦਾ ਨਾ, 2-3 ਦਿਨ ਪਾਣੀ ਲੰਘ ਜੇ ਮਿੱਟੀ ਵਾਲਾ ਤੇ 4-4 ਇੰਚ ਜ਼ਮੀਨ ਉੱਚੀ ਹੋ ਜਾਂਦੀ। ਤੇ ਇਹਨੂੰ ਤਾਂ ਹੋ ਗਿਆ ਅੱਜ 22 ਦਿਨ, ਹਾਂਜੀ, ਤੇ ਇਹਨੇ ਦਰਿਆ ਵੀ ਭਰਨਾ। ਚਲੋ ਸਾਡੀਆਂ ਜ਼ਮੀਨਾਂ ਦੇ ਵਿੱਚ ਪੈਣੀ ਪੈਣੀ, ਜਿੱਥੇ ਕਿਤੇ ਰੇਤ ਪੈ ਜਾਣੀ ਆ, ਕਿਤੇ ਟੋਆ ਪੈ ਜਾਣਾ ਵਾ। ਉਹ ਤੇ ਸਾਡੀ ਜਿਹੜੀ ਆ, ਹੁਣ 2023 ਚ ਪਾਣੀ ਆਇਆ, ਜਿਹੜੀਆਂ ਜ਼ਮੀਨਾਂ ਸਾਡੀਆਂ ਰੇਤ ਪੈ ਗਈ ਜਾਂ ਟੋਏ ਪੈ ਗਏ, ਉਹ ਬਣਾਈਆਂ 24 ਦੇ ਵਿੱਚ, 25 ਝੋਨਾ ਲਾ ਕੇ ਫੇਰ ਮਰ ਗਿਆ। ਵੀ ਸਾਡੀ ਬਹੁਤ ਵੱਡੀ ਤਰਾਸਦੀ ਆ। ਤੇ ਦੂਜੀ ਗੱਲ ਆ ਵੀ ਅਸੀਂ ਦਰਿਆ ਨਹੀਂ ਮੱਲਿਆ। ਕਿਰਪਾ ਕਰਕੇ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਤੋਂ ਦਰਿਆ ਦਾ ਕਬਜ਼ਾ ਛੁਡਾ ਦਿੱਤਾ ਜਾਵੇ।
ਅੱਛਾ, ਤਿੰਨ ਪਾਸੇ ਕਿਵੇਂ ਘਿਰਿਆ ਹੁੰਦਾ? ਸਤਲੁਜ ਐ ਹੁੰਦਾ, ਇੱਧਰੋਂ ਐ ਚੱਲ ਜਾਂਦਾ ਜੀ?
ਨਹੀਂ ਜੀ, ਇਹ ਸਤਲੁਜ ਨਹੀਂ, ਇਹ ਬਿਆਸ।
ਅੱਛਾ, ਇਹ ਬਿਆਸ ਹੈ?
ਇਹ ਬਿਆਸ ਹੈ। ਸਤਲੁਜ ਜਿਹੜਾ ਵਾ, ਤੁਸੀਂ ਗਿੱਦੜ ਪਿੰਡੀ ਜਾਓਗੇ, ਤੁਸੀਂ ਪਿੱਛੇ ਕਿਤੇ ਜਾਓਗੇ ਤਾਂ ਸਤਲੁਜ ਆ।
ਹਾਂ, ਹਾਂ। ਅੱਛਾ।
ਇਹ ਜਿਹੜਾ ਪਿੱਛੋਂ ਬਿਆਸ ਆ ਰਿਹਾ ਨਾ, ਗੋਇੰਦਵਾਲ ਸਾਹਿਬ ਤੋਂ ਅੱਗੇ ਆ ਕੇ ਇਹ ਏਦਾਂ ਦੋ ਫਾੜ ਹੋ ਗਿਆ।
ਬਿਆਸ ਆ ਰਿਹਾ।
ਦੋ ਫਾੜ ਹੋ ਕੇ ਅੱਗੇ ਜਾ ਕੇ ਫੇਰ ਇਕੱਠਾ ਹੋ ਗਿਆ।
ਅੱਛਾ।
ਸਾਡਾ ਪੰਜਾਬ ਦਾ ਮਿੰਨੀ ਸ੍ਰੀਲੰਕਾ।
ਕਿੰਨੇ ਪਿੰਡ ਆ ਗਏ?
16 ਪਿੰਡ, 16 ਤੋਂ ਵੀ ਜ਼ਿਆਦੇ ਨੇ, ਲੇਕਿਨ ਜਿਹੜੇ ਅਸੀਂ ਮਤਲਬ ਇੰਨੇ ਕੁ 16 ਹੀ ਆ ਅਸੀਂ ਗਿਣਦੇ ਆ। ਬਾਊਪੁਰ ਤੇ ਸਾਂਗਰਾ ਮੇਨ ਨੇ, ਬਾਊਪੁਰ ਕਦੀਮ ਥੋੜਾ ਜਿਹਾ ਘੱਟ ਆ, ਬਾਕੀ ਡੇਰੇ ਆ, ਬਾਕੀ ਪਿੰਡਾਂ ਦੇ ਵਿੱਚ ਡੇਰੇ ਆ। ਕਈ ਇੱਥੇ ਇਦਾਂ ਦੇ ਪਿੰਡ ਵੀ ਹੈਗੇ ਵੀ ਜਿਹੜੇ ਪਾਸਿਓਂ ਆ ਕੇ ਵੀਰ ਜਿਹੜੇ ਸਾਡੇ ਇੱਥੇ ਵੀ ਉਹਨਾਂ ਦੀਆਂ ਰਿਹਾਇਸ਼ਾਂ ਪਾਣੀ ਤੋਂ ਡਰਦਿਆਂ ਨੇ ਪਾਸੇ।
ਇਹ 16 ਪਿੰਡ ਜਿਹੜੇ ਇੱਥੇ ਇਸ ਏਰੀਏ ਦੇ ਪ੍ਰਭਾਵਿਤ।
ਪ੍ਰਭਾਵਿਤ
ਵੱਡਾ ਨੁਕਸਾਨ।
ਇੱਥੇ 16, ਬਾਕੀ ਹੋਰ ਵੀ ਅੱਗੇ ਗਾਂਹ ਵੀ ਹੈ।
ਹਾਂਜੀ, ਅੱਗੇ ਆਲੀ ਖੁਰਦ ਦੇ ਸਾਡੇ ਤੋਂ ਅੱਗੇ।
ਆਲੀ ਖੁਰਦ ਦਾ,
ਉਧਰ 40,000 ਕਿੱਲੇ ਦੇ ਕਰੀਬ ਨੁਕਸਾਨ ਲਗਭਗ ਹੋ ਗਿਆ।
ਦੋ ਦੋ ਜਗ੍ਹਾ ਪਾਣੀ ਪਿਆ ਨਾ ਜੀ।
ਉੱਥੋਂ ਜਾ ਕੇ ਸੰਗਮ ਹੋ ਜਾਂਦਾ ਜੀ ਇਹਨਾਂ ਦਾ, ਬਿਆਸ ਦਾ ਤੇ ਸਤਲੁਜ ਦਾ, ਆ ਕੇ ਹਰੀਕੇ ਹੈ। ਤੇ ਉੱਥੇ ਤਾਂ ਉਹਨਾਂ ਨੇ ਡੰਪ ਬਣਾਇਆ ਇੰਨਾ, ਜਿਹੜਾ ਮੰਨ ਲਓ ਇੱਕ ਚੁਬੱਚਾ ਬਣਾ ਲਿਆ, ਚੁਬੱਚਾ ਉਹਨਾਂ ਨੇ ਐਕਵਾਇਰ ਕਰ ਲਿਆ ਰਾਜਸਥਾਨ ਨੇ, ਨਹਿਰਾਂ ਨੂੰ ਪਾਣੀ ਦੇ ਦਿੱਤਾ। ਤੇ ਇੱਥੇ ਜਿਹੜਾ ਪਿੱਛੇ ਆ ਰਿਹਾ ਪਾਣੀ, ਮੰਨ ਲਓ ਮੋਟਰ ਇੱਕ ਚੁਬੱਚੇ 'ਚ ਪੈ ਰਹੀ, ਉਹਦੀ ਕੋਈ ਨਹੀਂ ਵੀ ਉਹ ਪਾਣੀ ਪੈ ਰਿਹਾ ਤੇ ਉਹ ਅਗਲਾ ਆਪਦਾ ਛੱਡ ਕੇ ਲੈ ਕੇ ਜਾ ਰਿਹਾ। ਨਾ ਇਹ ਡਾਊਨ ਸਟ੍ਰੀਮ ਨੂੰ ਛੱਡਦੇ ਆ, ਕਹਿੰਦੇ ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ, ਤੇ ਨਾ ਇਹ ਨਹਿਰਾਂ ਨੂੰ ਦਿੰਦੇ, ਕਹਿੰਦੇ ਸਾਡੀਆਂ ਨਹਿਰਾਂ ਭਰ
ਪਾਣੀ ਐਕਚੁਅਲੀ ਇਹਨਾਂ ਨੂੰ ਵਗਦਾ ਰੱਖਣਾ ਚਾਹੀਦਾ ਹੈ।
ਬਿਲਕੁਲ ਜੀ, ਇਹਨਾਂ ਨੂੰ ਇਹ ਚੀਜ਼ ਆ, ਐਨਵਾਇਰਮੈਂਟ ਵਾਸਤੇ, ਦਰਿਆਵਾਂ ਨੂੰ ਜਿਉਂਦੇ ਰੱਖਣ ਵਾਸਤੇ 25% ਪਾਣੀ ਜੋ ਵੀ ਆ, ਉਹਨਾਂ ਨੂੰ ਵਗਦੇ ਰੱਖਣਾ। ਪਰ ਨਹੀਂ ਰੱਖਦੇ।
ਧਰਤੀ ਦਾ ਪਾਣੀ ਵੀ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਕਰ ਰਹੇ ਆ।
ਇਹ ਤਾਂ ਜਦੋਂ ਜੀ ਜਿਹੜੀ ਬਿਜਲੀ ਬਣਾਉਣੀ ਆ, 17-18 ਹਜ਼ਾਰ ਕਿਊਸਕ ਪਾਣੀ ਛੱਡਦੇ ਆ।
ਹੁਣ ਰਾਜਸਥਾਨ ਦਾ ਪਾਣੀ ਬੰਦ
ਤੇ ਅਸੀਂ ਇਹਨਾਂ ਨੂੰ ਉਦੋਂ ਕਹਿੰਦੇ ਸੀ ਵੀ ਤੁਸੀਂ ਹੁਣ ਇਹਨੂੰ 50,000, 60,000 ਕਰੋ, ਵੀ ਸਾਡੇ ਜਿਹੜੇ ਆ ਬੰਨ੍ਹ ਲੱਗੇ ਆ, ਇਹ ਟੁੱਟ ਜਾਣੇ ਆ। ਤੇ ਸਾਡੇ ਜਦੋਂ 2 ਮਹੀਨੇ ਪਹਿਲਾਂ ਅਸੀਂ ਹਰੀਕੇ ਹੈੱਡਵਰਕਸ ਤੇ ਧਰਨੇ ਲਾਉਂਦੇ ਰਹੇ, ਪਰ ਇਹਨਾਂ ਨੇ ਸਾਡੇ ਆਖੇ ਲਾ ਕੇ ਪਾਣੀ ਨਹੀਂ ਛੱਡਿਆ। ਕਹਿੰਦੇ ਨਹੀਂ ਵੀ ਮਤਲਬ ਅਸੀਂ ਇਹਦੋਂ ਵੱਧ ਇੰਚ ਛੱਡ ਨਹੀਂ ਸਕਦੇ।
ਅੱਛਾ, ਇਹ ਤੁਸੀਂ ਜਿਹੜਾ ਹੈਗਾ, ਇਹ ਫਾਇਦੇ ਦੀ ਜਗ੍ਹਾ ਨੁਕਸਾਨ ਕਰਦਾ?
ਵੇਖੋ, ਜਿਹੜੇ ਤੇ ਸਾਡੇ ਭਰਾ ਪਰਲੇ ਪਾਸੇ ਚਲੇ ਗਏ, ਉਹਨਾਂ ਦਾ ਤਾਂ ਫਾਇਦਾ ਹੋ ਗਿਆ, ਸਾਡੇ ਭਰਾ ਨੇ।
ਉਹਨਾਂ ਦਾ ਫਾਇਦਾ।
ਅਸੀਂ ਕਹਿੰਦੇ ਜੇ ਉਹ ਬਚੇ ਤੇ ਸਾਨੂੰ ਵੀ ਬਚਾਓ, ਸਾਨੂੰ ਵੀ ਬਚਾਓ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਸਾਨੂੰ ਤਾਂ ਮਾਰਿਆ ਗਿਆ ਨਾ ਜੀ। ਮਨਜ਼ੂਰੀ ਦਿਓ, ਡੀਸਿਲਟਿੰਗ ਦੀ, ਮਾਈਨਿੰਗ ਦੀ ਮਨਜ਼ੂਰੀ ਦਿਓ। ਸਾਡੀਆਂ ਖਾਲਸਾ ਏਡ ਸਾਡੇ ਨਾਲ, ਸੰਤ ਸੀਚੇਵਾਲ ਜੀ ਸਾਡੇ ਨਾਲ, ਸਾਡਾ ਐਮਐਲਏ ਆਜ਼ਾਦ ਰਾਣਾ ਇੰਦਰ ਪ੍ਰਤਾਪ।
ਅੱਛਾ, ਜਿਹੜਾ ਦਰਿਆ ਜਿਹੜੀ ਮਿੱਟੀ ਛੱਡ ਜੂਗਾ, ਇਹ ਰੇਤਾ ਹੁੰਦਾ ਕਿ ਕਿਸੇ
ਨਹੀਂ, ਇਹ ਮਿਕਸ ਜਿਹੀ ਹੁੰਦੀ, ਰੇਤ ਵੀ ਹੁੰਦੀ ਆ, ਕਈ ਜਗ੍ਹਾ ਤੇ ਚੰਗੀ ਮੋਟੀ ਰੇਤ ਪੈ ਜਾਂਦੀ ਆ ਤੇ ਕਈ ਜਗ੍ਹਾ ਤੇ ਮਿੱਟੀ ਮਿਕਸ ਹੁੰਦੀ ਆ।
ਉਹ ਕਿਸੇ ਕੰਮ ਦੀ ਨਹੀਂ।
ਉਹ ਜੇ ਤਾਂ ਜ਼ਮੀਨ 'ਚ ਰਵੇ ਤਾਂ ਭਾਲਾ ਚੰਗੀ ਆ, ਤੇ ਜੇ ਹੁਣ ਬੰਦੇ ਦੀ ਜ਼ਮੀਨ 4-4 ਫੁੱਟ ਚੜ੍ਹ ਗਈ ਤੇ ਉਹਨੇ ਕਹਿਣਾ ਮੈਨੂੰ ਕਿਸੇ ਪਾਸੇ ਲਾ ਕੇ ਤੇ ਮੈਂ ਕਰਾਂ, ਉਹ ਆਉਣੀ ਵੀ ਭਰਤੀ ਦੇ ਕੰਮ, ਕਿਸੇ ਕੰਮ ਨਹੀਂ ਆਉਣੀ।